ਲਓ ਜੀ, ਪਹੁੰਚ ਗਏ ਆਪਾਂ Hawa mahal.
ਮਾਰੋ ਪੱਲੋ ਲੱਠੀ ਕੇ, ਪੱਲੋ ਲੱਠੀ ਕੇ, ਮਾਰੋ ਪੱਲੋ ਲੱਠੀ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਇਸ ਟਾਈਮ ਬਾਈ ਖੜੇ ਆ Jaipur, ਪਿੰਕ ਸਿਟੀ ਵੀ ਇਹਨੂੰ ਕਹਿੰਦੇ ਨੇ। ਮੈਂ ਤੁਹਾਨੂੰ ਦਿਖਾਉਣਾ, ਆ ਦੇਖੋ ਪਿੱਛੇ ਦੁਕਾਨਾਂ, ਜਿਵੇਂ ਆਪਣੇ ਨਾ ਸ੍ਰੀ ਅੰਮ੍ਰਿਤਸਰ ਸਾਹਿਬ ਦੁਕਾਨਾਂ ਨੇ, ਉਦਾਂ ਹੀ ਇਹ ਦੂਰ ਤੱਕ ਨੇ। ਤੇ ਆਪਾਂ ਤੁਹਾਨੂੰ ਅੱਜ ਲੈ ਕੇ ਜਾਣਾ ਜੀ Hawa mahal. ਆਹ ਦੇਖੋ ਜੀ, ਉਰੇ ਇਹ ਮਾਰਕੀਟ ਖੁੱਲੀ ਨਹੀਂ ਹੈਗੀ, ਥੋੜਾ ਜਿਹਾ ਵੀ ਕਹਿ ਦਈਏ, ਵੈਸੇ ਟਾਈਮ ਤਾਂ ਸਾਢੇ ਨੌ ਹੋ ਗਏ, ਖੁੱਲਣੀ ਚਾਹੀਦੀ ਆ। ਇਹ ਇੱਥੋਂ ਦੀ ਮਾਰਕੀਟ ਆ। ਲਓ ਜੀ, ਪਹੁੰਚ ਗਏ ਆਪਾਂ Hawa mahal. ਇਹ ਆ ਜੀ Hawa mahal. ਲਓ ਜੀ, ਆਪਾਂ Hawa mahal ਦੇ ਅੰਦਰ ਆ ਗਏ ਤੇ ਆਪਾਂ ਇੱਥੋਂ ਟਿਕਟ ਲੈਣੀ ਆ ਤੇ ਟਿਕਟ ਲੱਗਦੀ ਆ। ਟਿਕਟ ਕਿੰਨੇ ਰੁਪਏ ਆਪਾਂ ਤੁਹਾਨੂੰ ਵੀ ਦੱਸਾਂਗੇ ਤੇ ਤੁਹਾਨੂੰ ਆਪਾਂ ਦਿਖਾਉਣੇ ਅੰਦਰੋਂ। ਲਓ ਜੀ, ਇਹ ਆ Hawa mahal Jaipur ਦੇ ਵਿੱਚ। ਤੇ ਹੁਣ ਆਪਾਂ ਟਿਕਟ ਲੈ ਲਈਏ ਤੇ ਟਿਕਟ ਲੈ ਕੇ ਫੇਰ ਤੁਹਾਨੂੰ ਮਿਲਦੇ ਆ। ਇੱਥੋਂ ਜੀ ਟਿਕਟ ਮਿਲਦੀ ਹੈ ਇਹਦੀ। ਲਓ ਜੀ, ਆਪਾਂ ਟਿਕਟ ਲੈ ਲਈ ਤੇ ਆਹ ਟਿਕਟ ਆ, ਜਿੱਦਾਂ ਦਿਖਾ ਦਿੰਦਾ। ਤੇ ਮੰਨ ਲਓ ਹੁਣ ਮੈਂ ਦੱਸਿਆ ਦੀ ਉਹੀ ਬਵੰਜਾ ਕੁ ਰੁਪਏ ਲੱਗਦੇ ਆ ਇੱਕ ਬੰਦੇ ਦੇ। ਤੇ ਹੁਣ ਆਪਾਂ ਟਿਕਟ ਦਿਖਾ ਕੇ ਅੰਦਰ ਚੱਲਦੇ ਆ। ਲਓ ਜੀ, ਇੱਥੋਂ ਐਂਟਰੀ ਆ, ਠੀਕ ਆ ਜੀ। ਹੁਣ ਆਪਾਂ ਇੱਥੋਂ ਐਂਟਰੀ ਕਰਨੀ ਆ Hawa mahal ਦੀ। ਤੇ ਇਹ ਜਿਹੜਾ ਮਹਿਲ ਆ ਜੀ, ਇਹ ਦੋ ਸੌ ਸਾਲ ਪੁਰਾਣਾ ਕਹਿੰਦੇ ਨੇ, ਦੋ ਸੌ ਸਾਲ ਪੁਰਾਣਾ ਇਹ ਮਹਿਲ ਆ। ਲਓ ਜੀ, ਆਪਾਂ ਆ ਗਏ। ਠੀਕ ਹੈ, ਪੰਜ ਮੰਜ਼ਿਲਾਂ ਨੇ ਵੈਸੇ Hawa mahal ਦੀਆਂ। ਆਪਾਂ ਪਹਿਲੀ ਤੇ ਮੈਨੂੰ ਲੱਗਦਾ, ਹਾਂ ਪਹਿਲੀ ਤੇ ਆਪਾਂ। ਇਹ ਜਿਹੜਾ ਮਹਿਲ ਸੀ, ਇਹ ਕਹਿੰਦੇ ਵੀ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਜੀ ਨੇ ਸਤਾਰਾਂ ਸੌ ਨੜਿਨਵੇਂ ਚ ਬਣਾਇਆ ਸੀ ਇਹ। ਤੇ ਇਹਦਾ ਜਿਹੜਾ ਮੂੰਹ ਆ, ਉਹ ਕਹਿੰਦੇ ਵੀ ਚੜ੍ਹਦੇ ਵਾਲੇ ਪਾਸੇ ਨੂੰ ਆ। ਤੇ ਇਹਦੀਆਂ ਤਿੰਨ ਸੌ ਪੈਂਹਠ ਖਿੜਕੀਆਂ ਕਹਿੰਦੇ ਨੇ। ਤੇ ਇਹਦੀ ਪਹਿਲੀ ਮੰਜ਼ਿਲ ਆ ਮੇਰੇ ਹਿਸਾਬ ਨਾਲ ਤਾਂ, ਬਾਕੀ ਦੇਖਦੇ ਹਾਂ ਉੱਪਰ ਜਾ ਕੇ। ਦੇਖ ਸਕਦੇ ਹੋ। ਕਾਫੀ ਲੋਕ ਇੱਥੇ ਆਏ ਹੋਏ ਆ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਇਹ ਕਹਿੰਦੇ ਮਹਿਲ ਬਣਿਆ ਸੀ।
ਤੇ ਇਹਨੂੰ ਦੋ ਸੌ ਸਾਲ ਪੁਰਾਣਾ ਦਾ ਮਹਿਲ ਦੱਸਿਆ ਜਾ ਰਿਹਾ। ਇਹਦੀਆਂ ਜਿਹੜੀ ਖਿੜਕੀਆਂ ਨੇ ਨਾ, ਖਿੜਕੀਆਂ ਮੰਨ ਲਓ ਜਿਵੇਂ ਆਹ ਖਿੜਕੀਆਂ ਨੇ, ਜਿਹੜੀਆਂ ਆਹ ਖਿੜਕੀਆਂ ਨੇ ਮੰਨ ਲਓ ਨਾ, ਆਹ ਇਹ ਤਿੰਨ ਸੌ ਪੈਂਹਠ ਨੇ ਕਹਿੰਦੇ ਵੀ, ਇਹ ਤਿੰਨ ਸੌ ਪੈਂਹਠ ਖਿੜਕੀਆਂ ਨੇ ਇਹਦੀਆਂ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਉੱਪਰ। ਮੈਨੂੰ ਇਹ ਲੱਗਦੀ ਹੈ ਵੀ ਦੂਜੀ ਮੰਜ਼ਿਲ ਹੋਊ ਇਹ। ਹਟ ਜਾ, ਅਹ ਮੰਨ ਲਾ ਜੇ ਆ ਦੂਜੀ ਹੋਈ, ਉਹ ਤੀਜੀ, ਚੌਥੀ, ਪੰਜਵੀਂ, ਮੈਨੂੰ ਦੂਜੀ ਲੱਗਦੀ ਹੈ ਇਹ। ਚਲ ਦੇਖ ਲੈਂਦੇ ਹਾਂ।
तो सभी लोग इनाम देगा कलाकार को। यहाँ पे कुछ आप जैसे लोग आते हैं वैसे।
ਇਹ ਅੰਦਰੋਂ ਆ ਜੀ Hawa mahal ਦੇ। ਇਹ ਆਪਣੇ ਨਾ ਮੈਨੂੰ ਲੱਗਦਾ ਜਿਵੇਂ ਆਪਣੇ ਹੁਣ ਨਹੀਂ ਆਪਣੇ ਪ੍ਰੀ ਵੈਡਿੰਗ ਹੁੰਦੀ ਨੇ ਨਾ, ਉਹ ਚੀਜ਼ ਆਪਣੇ ਹੁਣ ਬਣਾਉਣ ਲੱਗੇ ਮੈਨੂੰ ਲੱਗਦਾ, ਜਿਵੇਂ ਪਹਿਲਾਂ ਦੀ ਬਣੀ ਹੋਈ ਨੇ ਨਾ, ਤੇ ਉਹੀ ਚੀਜ਼ ਲੱਗਦੀ ਇਹ ਚੀਜ਼ਾਂ ਬਣਦੀਆਂ ਨੇ ਆਪਣੇ। ਸਾਰ ਮੰਦਰ। ਹੁਣ ਆਪਾਂ ਜਾਣਾ ਉੱਪਰ, ਇੱਥੋਂ ਬਾਹਰ ਦੇਖਦਾ ਤੇ ਆ ਇਹ ਤਿੰਨ ਸੌ ਪੈਂਹਠ ਨੇ ਕਹਿੰਦੇ। ਇਹ ਲੋਕ ਲਾਏ ਹੋਏ ਨੇ, ਜਿੰਦੇ ਲਾਏ ਹੋਏ ਨੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ। ਆਹ ਪੌੜੀਆਂ ਨੇ ਜੀ। ਲਓ ਜੀ, ਆ ਗਏ ਉੱਪਰ। ਤੇ ਆਹ ਦੇਖੋ ਬਾਈ, ਇਹ ਧੁੱਪ ਨਾਲ ਰੰਗ ਖਿੜਦੇ ਨੇ ਇਹਦਾ, ਤਾਂ ਹੀ ਕਹਿੰਦੇ ਵੀ ਮੂੰਹ ਚੜ੍ਹਦੇ ਪਾਸੇ ਰੱਖਿਆ ਹੋਇਆ। ਜਦੋਂ ਉਹ ਸੂਰਜ ਪੈਂਦਾ ਨਾ, ਫਿਰ ਇੱਥੇ ਰੰਗ ਖਿੜਦੇ ਨੇ। ਜਿਵੇਂ ਆਹ ਦੇਖੋ, ਆਹ ਦੇਖੋ, ਇੱਥੇ ਰੰਗ ਖਿੜਦੇ ਨੇ। ਤੇ ਇੱਥੇ ਨਾ ਗੁੱਡੇ ਗੱਡੀ ਦਾ ਇਹ ਖੇਲ ਵੀ ਦਿਖਾਇਆ ਜਾਂਦਾ ਵੇ।
नानी खारा आगरा पे कांच चमके, नानी खारा आगरा पे कांच चमके, झलके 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 वे गोरे देवरियो नानी ने नी लिखे। ओ पल्ला लटी के मारो जिया भट्टी के, पल्ला लटी के मारो माटी भट्टी के, जरा तो थोड़ा तो जरा तो के डोला बाल मा लोला के। ओहो, हमारे आपकी बीच rajasthani Michael Michael Jackson.
ਮਾਈਕਲ ਜੈਕਸਨ।
ओहो मेरे सपनों की रानी कब आएगी तू, आएगी तू मस्तानी कब आएगी तू, मिट जाए जिंदगानी कब आएगी तू, चलिए तू चलिए।
ਹੈਂ, ਇਹ ਮਾਈਕਲ ਜੈਕਸਨ
क्या है भरोसा आशिक दिल का, ओ किसी पे ये आ जाए, आ गया तो बहुत पछताएगी तू, मेरे सपनों की रानी कब आएगी तू, आई रुत मस्तानी कब आएगी तू, मिट जाए जिंदगानी कब आएगी तू, चलिए तू चलिए।
ਉਹ ਬਈ ਮਾਈਕਲ ਜੈਕਸਨ ਹੈ।
मारो पल्लो लठी के, पल्लो लठी के, मारो पल्लो लठी के, जरा तो तो जरा सो दे दो हो जवान मा पल्लो लठी के, ओ पल्लो लठी के रो मारो जिया भटके, पल्लो लठी के रो मारो जिया भटके, जरा तो तो जरा तो दे दो हो जवान मा पल्लो लठी के। ए नानी थारा घाघरा पे काच चमके, नानी थारा घाघरा पे काच चमके, झरोके झरोके बैठो रे दोई तो नानी ने निरखे, झरोके बैठो रे दोई तो नानी ने निरखे। वाह क्या बात है।
ਲਓ ਜੀ, ਆਪਾਂ ਆ ਗਏ ਉੱਪਰ। ਇਹ ਮੈਨੂੰ ਲੱਗਦਾ ਸ਼ਾਇਦ ਦੂਜੀ ਮੰਜ਼ਿਲ ਆ। ਇੱਥੋਂ ਥੱਲੇ ਨਾ ਸਾਰਾ ਸ਼ਹਿਰ ਦਿਖਦਾ, ਟਾਕੀਆਂ ਲੱਗੀਆਂ ਹੋਈਆਂ ਨੇ ਉਹਦੇ। ਟਾਕੀ ਖੁੱਲੀ ਆ ਮੰਨ ਲਓ। ਆ ਜੀ, ਇਹ ਟਾਕੀ ਲਾ ਲਓ, ਖੋਲ ਲਓ ਇਹਨੂੰ। ਇਹ ਤਿੰਨ ਸੌ ਪੈਂਹਠ ਟਾਕੀਆਂ ਨੇ ਕਹਿੰਦੇ ਉਰੇ। ਲੱਗ ਜਾ ਭਾਈ, ਲੱਗ ਗਈ। ਚੱਕੋ ਜੀ, ਲਾ ਤੀ। ਥੱਲੇ ਵੀ ਇਹਦੇ, ਇਹਨੂੰ ਤਾਂ ਹੀ Hawa mahal ਕਿਹਾ ਜਾਂਦਾ। ਇਹ ਟਾਕੀਆਂ ਨੇ ਹਵਾ ਮਤਲਬ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ। ਬਾਕੀ rajasthani ਟੱਚ ਤੁਹਾਨੂੰ ਉੱਪਰ ਦਿਖਾਤਾ। ਲਓ ਜੀ, ਇਹ ਆਪਾਂ ਉੱਪਰ ਫਿਰਦੇ ਹਾਂ Hawa mahal ਦੇ ਦੂਜੀ ਮੰਜ਼ਿਲ ਆ, ਜਾਂ ਫਿਰ ਮੈਨੂੰ ਦੂਜੀ, ਹਾਂ ਦੂਜੀ ਹੋਊ ਇਹ। ਵੈਸੇ ਪੰਜ ਮੰਜ਼ਿਲਾਂ ਟੋਟਲ ਇਹਦੀਆਂ Hawa mahal। ਉੱਪਰ ਜਾਣਾ ਹੋਰ। ਆਹ ਦਰਵਾਜ਼ੇ ਹੈ, ਪੁਰਾਣੇ ਦਰਵਾਜ਼ੇ ਹੈ। ਤੇ ਖਿੜਕੀਆਂ ਕਰਕੇ ਬਈ, ਖਿੜਕੀਆਂ ਜ਼ਿਆਦਾ ਨਾ, ਉਹਦਾ ਕਰਕੇ Hawa mahal ਕਹਿੰਦੇ ਆ। ਹੁਣ ਆਪਾਂ ਇਹ ਤੋਂ ਬਾਅਦ ਉੱਪਰ ਜਾਣਾ। Hawa mahal ਹੈ, ਕਾਫੀ ਲੋਕ ਆਏ ਹੋਏ ਆ, ਕਾਫੀ ਇਕੱਠ ਅੱਜ।
ਲਓ ਜੀ, ਦੇਖੋ Hawa mahal. ਇਹ ਆਪਣੀ ਐਂਟਰੀ ਪੁਆਇੰਟ ਹੈ ਜਿੱਥੋਂ ਆਪਾਂ ਐਂਟਰ ਹੋਏ ਸੀ, ਠੀਕ ਹੈ। ਇੱਥੋਂ ਆਪਾਂ ਐਂਟਰ ਹੋਏ ਸੀ, ਇੱਥੋਂ ਅੰਦਰ ਇੱਥੋਂ ਐਂਟਰੀ ਆ। ਤੇ ਇਹ ਪਹਿਲੀ ਮੰਜ਼ਿਲ ਆ, ਆਹ ਆਪਣੀ ਦੂਜੀ ਤੇ ਆ। ਹੁਣ ਆਪਾਂ ਤੀਜੀ ਤੇ ਜਾਣਾ। ਹੁਣ ਆਪਾਂ ਦੂਜੀ ਮੰਜ਼ਿਲ ਤੇ ਆ ਤੇ ਇਸ ਤੋਂ ਬਾਅਦ ਆਪਾਂ ਤੀਜੀ ਤੇ ਜਾਣਾ। ਆਪਾਂ ਉੱਪਰ ਚੱਲਦੇ ਆ, ਮੈਂ ਤੁਹਾਨੂੰ ਇੱਧਰੋਂ ਦਿਖਾਉਣਾ ਸਾਰਾ ਵਿਊ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ, ਆ ਜਾਓ। ਕਾਫੀ ਲੋਕ ਆਏ ਹੋਏ ਆ ਇੱਥੇ, ਕਾਫੀ ਇਕੱਠ ਅੱਜ ਇੱਥੇ। ਕੋਈ ਹੁਣ ਇੱਥੋਂ ਪੌੜੀ ਨਹੀਂ ਹੈਗੀ, ਇੱਥੋਂ ਇੱਦਾਂ ਹੀ ਬਣਿਆ ਹੋਇਆ, ਇੱਥੋਂ ਹੀ ਚੜ੍ਹ ਜਾਣਾ ਤੇ ਸੌਖਾ ਚੜ੍ਹਨਾ। ਤੇ ਹੁਣ ਆਪਾਂ ਆ ਗਏ ਤੀਜੀ ਮੰਜ਼ਿਲ ਤੇ। ਆਹ ਖਿੜਕੀਆਂ ਇੱਥੇ ਸਾਰੀ ਨੇ, ਜਿੰਨੀਆਂ ਵੀ ਇੱਧਰ ਤੁਸੀਂ ਦੇਖੋਗੇ ਸਾਰੇ ਖਿੜਕੀ ਹੀ। ਲਓ ਜੀ, ਉੱਪਰ ਆ ਗਿਆ। ਵੈਸੇ ਇੱਥੇ ਵੀ ਮੈਨੂੰ ਲੱਗਦਾ ਉਹੀ ਕੁਛ ਆ, ਉਹ ਇੱਥੇ ਵੀ ਜਿਵੇਂ ਤੁਹਾਨੂੰ ਨੀਚੇ ਦਿਖਾਇਆ ਸੀ ਨਾ, ਇਹ ਰੰਗ ਇੱਥੇ ਵੀ ਇੱਦਾਂ ਹੀ ਰੰਗ ਪੈਂਦਾ। ਸੂਰਜ ਨਿਕਲਦਾ ਨਾ, ਐਂ ਹੀ ਇੱਦਾਂ ਰੰਗ ਪੈਂਦਾ ਹੈ, ਬਾਹਰੋਂ ਧੁੱਪ ਪੈਂਦੀ ਹੈ ਇਹਦੇ ਉੱਪਰ। ਇੱਧਰ ਵੀ ਨੇ, ਇੱਧਰ ਵੀ ਨੇ, ਦੇਖੋ ਇਹ ਕਿਹੜਾ ਫਰਸ਼ ਦੇ ਉੱਪਰ ਰੰਗ ਹੋਇਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ। ਹੁਣ ਆਪਾਂ ਚੱਲੇ ਇਸ ਤੋਂ ਉੱਪਰ ਅੱਗੇ ਉੱਪਰ ਚੱਲੇ ਆਪਾਂ। ਲਓ ਜੀ, ਇਹ ਆ ਬਈ ਹੁਣ ਆਪਾਂ ਚੌਥੀ ਮੰਜ਼ਿਲ ਤੇ, ਤੇ ਇਹ ਹੈਗੀ ਆ ਚੌਥੀ ਮੰਜ਼ਿਲ ਜਿੱਥੇ ਆਪਾਂ ਖੜੇ ਆ। ਹੁਣ ਇਸ ਤੋਂ ਬਾਅਦ ਇੱਕ ਹੋਰ ਆ, ਪੰਜ ਪੰਜਵੀਂ ਮੰਜ਼ਿਲ, ਹੁਣ ਆਪਾਂ ਉੱਥੇ ਜਾਣਾ, ਉਹਦੇ ਉੱਪਰ ਜਾਣਾ ਹੁਣ ਆਪਾਂ ਨੇ। ਉੱਪਰ ਆ ਗਏ ਪੰਜਵੀਂ ਮੰਜ਼ਿਲ ਤੇ ਆਪਾਂ। ਇਕੱਠ ਬਹੁਤ।
हाँ चलो।
ਲਓ ਜੀ, ਇਹਦੀਆਂ ਪੰਜ ਮੰਜ਼ਿਲਾਂ ਨੇ ਟੋਟਲ ਤੇ ਆਪਾਂ ਸਭ ਤੋਂ ਉੱਪਰਲੀ ਮੰਜ਼ਿਲ ਤੇ ਖੜੇ ਹਾਂ ਹੁਣ। ਇਕੱਠ ਬਹੁਤ ਆ ਉੱਥੇ, ਇੱਥੇ ਕੋਈ ਖੜ੍ਹਨ ਨੂੰ ਜਗ੍ਹਾ ਮਿਲਦਾ ਥੋੜ੍ਹੀ ਹੈ, ਕਿੰਨੀ ਕੁ ਜਗ੍ਹਾ ਇੱਥੇ ਖੜ੍ਹਨ ਨੂੰ।
ਤੇ ਆ ਇੱਧਰ Jaipur ਸ਼ਹਿਰ ਆ, ਇੱਧਰ ਸਾਰਾ ਇੱਧਰ Jaipur, ਇਹ ਸਾਰਾ ਇੱਧਰ Jaipur ਸ਼ਹਿਰ ਆ, ਦੇਖ ਸਕਦੇ ਹੋ। ਚੱਲ ਤੇ ਉਹ ਮੈਨੂੰ ਲੱਗਦਾ ਸਾਹਮਣੇ ਜੰਤਰ ਮੰਤਰ ਆ, ਹਨਾ? ਹਾਂ, ਠੀਕ ਆ ਜੀ। ਇੱਥੋਂ ਬਾਈ ਸਾਰਾ Jaipur ਦਾ, ਆਪਾਂ ਹੁਣ ਪੰਜਵੀਂ ਮੰਜ਼ਿਲ ਖੜੇ ਹਾਂ, Jaipur ਦਿਖਦਾ ਸ਼ਹਿਰ ਆ ਥੱਲੋਂ ਨੀਚੇ। ਉਹ ਦੇਖੋ, ਆਪਾਂ ਹੁਣ ਪੰਜਵੀਂ ਮੰਜ਼ਿਲ ਤੇ ਖੜੇ ਹਾਂ। ਲਓ ਜੀ, ਆ ਗਏ Hawa mahal ਦੀ ਆਪਾਂ ਹੁਣ ਚੌਥੀ ਮੰਜ਼ਿਲ ਤੇ। ਤੇ ਥੱਲੇ Jaipur ਸ਼ਹਿਰ ਆ। ਤੇ ਠੀਕ ਆ ਜੀ, ਆਪਾਂ Hawa mahal ਦੇ ਇਸ ਟਾਈਮ ਅੰਦਰ ਹੀ ਖੜੇ ਆ। ਤੇ ਮੈਨੂੰ ਉਮੀਦ ਆ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਤੇ ਇਹਦੀਆਂ ਟੋਟਲ ਪੰਜ ਮੰਜ਼ਿਲਾਂ ਨੇ ਤੇ ਤਿੰਨ ਸੌ ਪੈਂਹਠ ਖਿੜਕੀਆਂ ਤੁਹਾਨੂੰ ਦਿਖਾਈਆਂ ਦੀਆਂ, ਤਿੰਨ ਸੌ ਪੈਂਹਠ ਖਿੜਕੀਆਂ ਨੇ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਤੇ ਜੇ ਵੀਡੀਓ ਪਸੰਦ ਆਈ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ। ਤੇ ਆਪਾਂ Jaipur ਦਾ ਇੱਕ ਤੁਹਾਨੂੰ Hawa mahal ਦਿਖਾਤਾ, Jaipur ਦੇ ਵਿੱਚ ਹੈ ਇਹ। ਤੇ ਇੱਥੇ ਤੁਹਾਨੂੰ ਆਉਣ ਦਾ ਮੈਂ ਦੱਸ ਦੇਣਾ, ਜੇ ਤੁਸੀਂ ਇੱਥੇ ਆਉਣਾ ਹੋਵੇ, ਮਤਲਬ ਬਾਏ ਬੱਸ ਵੀ ਆਪਾਂ ਆਉਣਾ ਨਾ ਕਿਤੇ ਕਿਸੇ ਵੀ ਸਟੇਟ ਤੋਂ ਆਉਣਾ, ਤਾਂ ਤੁਸੀਂ ਬੱਸ ਸਟੈਂਡ ਤੋਂ ਆਟੋ ਲੈ ਕੇ ਨਾ ਇੱਥੇ ਆ ਸਕਦੇ ਹੋ। ਇੱਥੇ ਮੇਨ ਆ ਚੌਂਕ ਪੈਂਦਾ, ਤੇ ਇੱਥੇ ਆ ਕੇ ਤੁਸੀਂ ਨਾ ਆਟੋ ਵਾਲਾ ਤੁਹਾਡੇ ਤੋਂ ਦਸ ਵੀਹ ਰੁਪਏ ਇੱਥੇ ਤੇ ਲਊਗਾ, ਵੀਹ ਵੀਹ ਤੀਹ ਰੁਪਏ ਲੈਂਦਾ ਉਹ। ਤੇ ਆ ਕੇ ਤੁਸੀਂ ਆਟੋ ਇੱਥੇ ਪਤਾ ਕਰ ਲਿਓ, Hawa mahal ਕਾਫੀ ਫੇਮਸ ਚੀਜ਼ ਆ ਇਹ, ਤੇ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਵਧੀਆ ਦੇਖਣ ਵਾਲੀ ਚੀਜ਼ ਆ, ਦੇਖ ਸਕਦੇ ਹੋ। ਤੇ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸੋਹਣੀ ਲੱਗੀ। ਤੇ ਹੋਰ ਵੀ ਤੁਹਾਨੂੰ Jaipur ਦੇ ਵਿੱਚ ਜਿਹੜੀਆਂ ਫੇਮਸ ਜਗ੍ਹਾ ਨੇ ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਠੀਕ ਆ ਜੀ, ਧੰਨਵਾਦ ਜੀ।